ਜੱਜ ਦੇ ਗਨਮੈਨ ਸੀਨੀਅਰ ਕਾਂਸਟੇਬਲ ਦੇ ਮੱਥੇ 'ਚ ਵੱਜੀ ਗੋਲੀ। ਗੋਲੀ ਕਾਰਨ ਹੋਈ ਹਰਜੀਤ ਸਿੰਘ ਦੀ ਮੌਤ। ਸ਼ੱਕੀ ਹਾਲਾਤਾਂ 'ਚ ਮਿਲੀ ਲਾਸ਼। ਇਲਾਕੇ 'ਚ ਦਹਿਸ਼ਤ ਦਾ ਮਾਹੌਲ। ਆਪ ਜੀਆਂ ਨੂੰ ਦੱਸ ਦਈਏ ਕਿ ਮੋਹਾਲੀ ਦੇ ਡੇਰਾ ਬੱਸੀ ਦੇ ਵਿੱਚ ਜੱਜ ਦੇ ਗਨਮੈਨ ਹਰਜੀਤ ਸਿੰਘ ਦੀ ਮੱਥੇ ਦੇ ਵਿੱਚ ਗੋਲੀ ਵੱਜਣ ਦੇ ਕਾਰਨ ਮੌਤ ਹੋ ਗਈ ਹੈ। ਗਨਮੈਨ ਹਰਜੀਤ ਸਿੰਘ ਰੋਜ਼ਾਨਾ ਦੀ ਤਰ੍ਹਾਂ ਅੱਜ ਸਵੇਰੇ ਜੱਜ ਨੂੰ ਕੋਰਟ ਵਿੱਚ ਛੱਡ ਕੇ ਆਉਂਦਾ ਹੈ, ਪਰ ਸ਼ਾਮ ਨੂੰ ਲੈਣ ਨਹੀਂ ਜਾਂਦਾ। ਇਸ ਦਾ ਫੋਨ ਵੀ ਬੰਦ ਆਂਦਾ ਹੈ। ਤਾਂ ਜਦੋਂ ਪੁਲਿਸ ਪਹੁੰਚਦੀ ਹੈ ਤਾਂ ਪੁਲਿਸ ਦੇਖਦੀ ਹੈ ਕਿ ਇੱਕ ਗੱਡੀ ਖੜੀ ਹੋਈ ਹੈ ਅਤੇ ਗੱਡੀ ਦੇ ਵਿੱਚ ਅ, ਹਰਜੀਤ ਸਿੰਘ ਸੀ ਜੋ ਉਹ ਮੌਜੂਦ ਸੀ। ਪੁਲਿਸ ਵਾਲਿਆਂ ਨੇ ਜਦੋਂ ਦੇਖਿਆ ਤਾਂ ਅੰਦਰੋਂ ਸ਼ੀਸ਼ੇ ਬੰਦ ਸੀ, ਲੌਕ ਬੰਦ ਸੀ। ਤਾਂ ਪੁਲਿਸ ਵਾਲਿਆਂ ਨੇ ਕਾਰ ਦਾ ਸ਼ੀਸ਼ਾ ਤੋੜਿਆ ਤੇ ਪਤਾ ਲੱਗਦਾ ਹੈ ਕਿ ਹਰਜੀਤ ਸਿੰਘ ਦੀ ਮੌਤ ਹੋਈ ਹੋਈ ਹੈ ਅਤੇ ਉਸ ਦੀ ਜਿਹੜੀ ਪਿਸਤੌਲ ਸੀ ਉਹ ਕੋਲੇ ਹੀ ਪਈ ਸੀ। ਇਹ ਕਹਿਣਾ ਸੰਭਵ ਨਹੀਂ ਹੈ ਕਿ ਉਸਨੇ ਖੁਦਕੁਸ਼ੀ ਕੀਤੀ ਹੈ, ਖੁਦ ਨੂੰ ਗੋਲੀ ਮਾਰੀ ਹੈ ਜਾਂ ਅਚਾਨਕ ਗੋਲੀ ਚੱਲ ਗਈ, ਪਿਸਤੌਲ ਸਾਫ਼ ਕਰ ਕਰਦਾ ਹੋਵੇਗਾ, ਹੋ ਸਕਦਾ ਹੈ, ਜਾਂ ਇਹ ਵੀ ਨਹੀਂ ਕਿਹਾ ਜਾ ਸਕਦਾ ਕਿ ਕਿਸੇ ਨੇ ਉਸ ਦਾ ਜਿਹੜਾ ਕਤਲ ਹੈ ਉਹ ਕੀਤਾ ਹੋਵੇ। ਅਜੇ ਕੁਝ ਸਮਝ ਨਹੀਂ ਆ ਰਿਹਾ, ਇਸ ਦੇ ਬਾਰੇ ਕੁਝ ਵੀ ਕਹਿਣਾ ਵਾਜਿਬ ਨਹੀਂ ਹੈ। ਜਿਹੜੀ ਸੀਨੀਅਰ ਪੁਲਿਸ ਅਧਿਕਾਰੀ ਨੇ, ਆਓ ਉਹਨਾਂ ਤੋਂ ਇਸ ਦੇ ਬਾਰੇ ਸੁਣਦੇ ਹਾਂ।
ਇਨਫੋਰਮੇਸ਼ਨ ਆਈ ਸੀਗੀ ਵੀ ਜਿਹੜਾ ਇਹ ਮੁੰਡਾ ਜੱਜ ਸਾਹਿਬ ਨਾਲ ਲੱਗਿਆ ਹੋਇਆ ਹੈ, ਇਹ ਮਿਸਿੰਗ ਹੈ, ਇਹ ਫੋਨ ਨਹੀਂ, ਇਸ ਦਾ ਫੋਨ ਨਹੀਂ ਮਿਲਦਾ ਪਿਆ। ਤੇ ਸਾਨੂੰ ਇਨਫੋਰਮੇਸ਼ਨ ਪਹਿਲਾਂ ਵੀ ਆਈ ਹੋਈ ਸੀਗੀ, ਅਸੀਂ ਚੈੱਕ ਕਰਦੇ ਪਏ ਸੀ, ਲੋਕੇਸ਼ਨ ਵੀ ਕਢਾਈ ਸੀਗੀ ਇਸ ਦੀ, ਫੋਨ ਬੰਦ ਸੀਗਾ। ਫਿਰ ਉਹਨਾਂ ਨੂੰ ਕਿਤੇ ਇਨਫੋਰਮੇਸ਼ਨ ਮਿਲਦੀ ਹੈ ਕਿਸੇ ਤੋਂ, ਫਿਰ ਸਾਨੂੰ ਅ, ਆਪਣੇ ਉਹਨਾਂ ਦੇ ਸਟਾਫ ਤੋਂ ਜੱਜ ਸਾਹਿਬ ਦਾ ਫੋਨ ਆਇਆ ਵੀ ਦੇਖੋ ਇਹ ਇਹ ਗੱਡੀ ਵਿੱਚ ਹੈਗਾ, ਗੱਡੀ ਸਟਾਰਟ ਹੈ, ਤੁਸੀਂ ਆਓ ਫਟਾਫਟ। ਅਸੀਂ ਫਿਰ ਮੌਕੇ ਦੇ ਉੱਤੇ ਪਹੁੰਚੇ ਆ ਤੇ ਜਿਹੜੀ ਗੱਡੀ ਸੀਗੀ, ਗੱਡੀ ਅੰਦਰ ਤੋਂ ਬੰਦ ਸੀਗੀ, ਗੱਡੀ ਔਨ ਸੀਗੀ, ਉਸ ਦਾ ਏਸੀ ਵੀ ਚੱਲਦਾ ਪਿਆ ਸੀਗਾ ਤੇ ਥੋੜਾ ਜਿਹੀ ਧੁੰਦ ਜੀ ਜਮੀ ਹੋਈ ਸੀ ਸ਼ੀਸ਼ਿਆਂ ਤੇ। ਸ਼ੀਸ਼ੇ ਸਾਫ਼ ਕਰਕੇ ਅਸੀਂ ਜਦੋਂ ਦੇਖਿਆ ਤੇ ਉਸਨੇ ਆਪਣਾ ਜਿਹੜਾ ਹਰਜੀਤ ਨਾਮ ਹੈ ਮੁੰਡੇ ਦਾ, ਸੀਨੀਅਰ ਕਾਂਸਟੇਬਲ ਸੀਗਾ ਇਹ, ਤੇ ਇਸਨੇ ਸੁਸਾਈਡ ਕੀਤਾ ਹੋਇਆ ਸੀਗਾ ਜੀ। ਤੇ ਦਰਵਾਜ਼ੇ ਸਾਰੇ, ਖਿੜਕੀਆਂ ਸਭ ਕੁਝ ਬੰਦ ਸੀਗੀ ਗੱਡੀ ਦੀ। ਫਿਰ ਅਸੀਂ ਮੌਕੇ ਤੇ ਡੀਐਸਪੀ ਸਾਹਿਬ ਆਪਣੇ ਸਬ ਡਿਵੀਜ਼ਨ ਡੇਰਾਬੱਸੀ ਜੀ ਨੂੰ ਇਤਲਾਹ ਦਿੱਤੀ ਤੇ ਆਪਣੇ ਇਹਨਾਂ ਦੇ ਫੈਮਿਲੀ ਮੈਂਬਰਸ ਹੈਗੇ ਜਿਹੜੇ, ਇਹਨਾਂ ਨੂੰ ਇਤਲਾਹ ਦਿੱਤੀ ਹੈ। ਸੁਨਰਾ ਦਾ ਰਹਿਣ ਵਾਲਾ ਸੀਗਾ ਇਹ, ਉਹਨਾਂ ਦੀ ਫੈਮਿਲੀ ਵੀ ਮੌਕੇ ਤੇ ਆਈ ਹੈ, ਡੀਐਸਪੀ ਸਾਹਿਬ ਵੀ ਮੌਕੇ ਤੇ ਆਏ ਹੈ ਤੇ ਜੀ ਅਸੀਂ ਫੋਰੈਂਸਿਕ ਟੀਮ ਨੂੰ ਵੀ ਇੱਥੇ ਬੁਲਾਇਆ। ਇਸ ਦਾ ਕੋਈ ਸਪੈਸੀਫਿਕ ਰੀਜ਼ਨ ਨਹੀਂ ਪਤਾ ਲੱਗਿਆ ਵੀ ਕਾਹਦੇ ਵਾਸਤੇ ਇਸਨੇ ਸੁਸਾਈਡ ਕੀਤਾ ਹੈ, ਵੀ ਕੀ ਇਸ ਨੂੰ ਤੰਗੀ ਸੀਗੀ। ਪਰ ਜਿੱਥੇ ਅਸੀਂ ਜਿੱਥੇ ਤੱਕ ਅਸੀਂ ਇਨਕੁਆਇਰੀ ਕੀਤੀ ਹੈ ਜੱਜ ਸਾਹਿਬ ਵੱਲੋਂ ਵੀ, ਉਧਰੋਂ ਵੀ, ਉਹ ਕਹਿੰਦੇ ਵੀ ਇਹ ਜਿਹੜਾ ਹ- ਹਮੇਸ਼ਾ ਹਾਈ ਸਪਿਰਿਟ ਵਿੱਚ ਰਹਿੰਦਾ ਸੀਗਾ, ਚੰਗਾ ਮੁੰਡਾ ਸੀਗਾ ਤੇ ਕਦੇ ਮਤਲਬ ਪਰੇਸ਼ਾਨੀ ਵਿੱਚ ਨਹੀਂ ਦਿਖਿਆ। ਤੇ ਇਦਾਂ ਹੀ ਇਹਨਾਂ ਦੇ ਘਰਦਿਆਂ ਦਾ ਕਹਿਣਾ ਹੈ ਵੀ ਇਹ ਕਦੇ ਸਾਨੂੰ ਪਰੇਸ਼ਾਨੀ ਵਿੱਚ ਨਹੀਂ ਦਿਖਿਆ। ਠੀਕ ਹੈ ਜੀ। ਤੇ ਹੁਣ ਹੋ ਸਕਦਾ ਹੈ ਵੀ ਇਹ ਸ਼ਾਇਦ ਐਕਸੀਡੈਂਟਲੀ ਨਾ ਹੋਇਆ ਹੋਵੇ, ਸ਼ਾਇਦ ਇਸਨੇ ਆਪਣਾ ਵੈਪਨ ਸਾਫ਼ ਕਰਦਾ ਹੋਵੇ ਜਾਂ ਕੁਝ ਕਰਦਾ ਹੋਵੇ ਤੇ ਐਕਸੀਡੈਂਟਲੀ ਵੀ ਹੋ ਸਕਦਾ ਹੈ ਇਹ ਜਿਹੜੀ ਚੀਜ਼ ਹੈਗੀ ਹੈ। ਬਾਕੀ ਇਸ ਦੀ ਜਾਂਚ ਜਾਰੀ ਹੈ ਇਹਦਾ ਮੋਬਾਈਲ ਫੋਨ ਹੈਗਾ ਸਾਡੇ ਸਾਨੂੰ ਮਿਲਿਆ ਹੈ, ਉਹਦੀ ਵੀ ਅਸੀਂ ਜਾਂਚ ਕਰਾਂਗੇ। ਜਿਹੜਾ ਇਸ ਦਾ ਪੋਸਟਮਾਰਟਮ ਹੈ ਮੁੰਡੇ ਦਾ ਆਪਣੇ, ਇਸ ਦਾ ਵੀ ਡ- ਡਾਕਟਰਾਂ ਦੇ ਬੋਰਡ ਤੋਂ ਕਰਵਾਇਆ ਜਾਊਗਾ ਜੀ। ਉਸ ਦੀ ਸਾਰੀ ਜਾਂਚ ਜੋ ਅੱਗੇ ਸਾਡੇ ਕੋਲ ਜੋ ਵੀ ਇਨਫੋਰਮੇਸ਼ਨ ਸਾਡੇ ਕੋਲ ਆਊਗੀ, ਉਸ ਦੇ ਮੁਤਾਬਕ ਅਸੀਂ ਅਗਲੀ ਕਾਰਵਾਈ ਅਮਲ ਵਿੱਚ ਲਿਆਵਾਂਗੇ।
ਤਾਂ ਹੁਣ ਤੁਸੀਂ ਪੁਲਿਸ ਵਾਲਿਆਂ ਦੀ ਜ਼ਬਾਨੀ ਸੁਣਿਆ ਕਿ ਜਿਹੜਾ ਹਰਜੀਤ ਸਿੰਘ ਸੀ ਗਨਮੈਨ ਜੱਜ ਦਾ, ਤਾਂ ਉਸ ਦਾ ਜਿਹੜਾ ਸੁਭਾਅ ਸੀ ਉਹ ਬੜਾ ਚੰਗਾ ਸੀ, ਤਾਂ ਉਸ ਨੂੰ ਕੋਈ ਪਰੇਸ਼ਾਨੀ ਵੀ ਨਹੀਂ ਸੀ। ਆਪ ਜੀਆਂ ਨੂੰ ਇਹ ਵੀ ਦੱਸ ਦਈਏ ਕਿ ਗਨਮੈਨ ਹਰਜੀਤ ਸਿੰਘ ਦੋ ਹਜ਼ਾਰ ਬਾਰਾਂ ਤੋਂ ਡੇਰਾ ਬੱਸੀ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਿਹਾ ਸੀ ਪੁਲਿਸ ਦੀਆਂ ਅਤੇ ਹੁਣ ਇਹ ਆਪਣੀ ਪਤਨੀ, ਬਾਰਾਂ ਸਾਲਾ ਬੇਟਾ ਅਤੇ ਮਾਂ-ਬਾਪ ਨੂੰ ਛੱਡ ਕੇ ਚਲਿਆ ਗਿਆ ਹੈ। ਇਸ ਦੀ ਮੌਤ ਹੋ ਗਈ ਹੈ। ਜਦੋਂ ਵੀ ਇਸ ਦੀ ਅਗਲੀ ਜਾਣਕਾਰੀ ਮਿਲੇਗੀ, ਆਪ ਜੀਆਂ ਦੇ ਨਾਲ ਸਾਂਝੀ ਕਰ ਦੇਵਾਂਗੇ। Bharat News ਨਾਲ ਜੁੜੇ ਰਹਿਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ।